ਲੋ ਜੀ ਦੋਸਤੋ, ਆਪਾਂ ਨਿਕਲ ਚੁੱਕੇ ਹਾਂ ਘਰ ਤੋਂ ਬਾਹਰ, ਆਪਾਂ ਜਾ ਰਹੇ ਹਾਂ ਜੀ ਖਾਨਪੁਰ ਚੌਂਕ। ਚੈੱਕ ਕਰੋ ਦੋਸਤੋ ਪਠਾਨਕੋਟ ਦੀ ਗਲੀਆਂ ਤੇ ਰੋਡ। ਸਾਰਾ ਦਿਨ ਧੁੱਪ ਨਹੀਂ ਸੀਗੀ ਤੇ ਇਸ ਟਾਈਮ ਧੁੱਪ ਚੜ੍ਹ ਗਈ ਆ ਕੜਾਕੇ ਦੀ, ਤੇ ਗਰਮੀ ਤਾਂ ਨਹੀਂ ਲੱਗ ਰਹੀ ਧੁੱਪ ਦੇ ਵਿੱਚ ਚਲਦੇ ਹੋਏ, ਤਾਂ ਖੜੇ ਹੋ ਕੇ ਥੋੜ੍ਹੀ ਜਿਹੀ ਗਰਮੀ ਲੱਗਦੀ ਹੈ। ਸਾਹਮਣੇ ਸਾਡਾ ਸੂਰਜ ਪੈ ਰਿਹਾ ਜੀ, ਪਤਾ ਨਹੀਂ ਵੀਡੀਓ ਵਧੀਆ ਆਏਗੀ ਕਿ ਨਹੀਂ ਆਏਗੀ, ਫਿਰ ਵੀ ਦੇਖ ਸਕਦੇ ਹੋ ਦੋਸਤੋ ਸਾਡੇ ਪਠਾਨਕੋਟ ਦਾ ਮਾਹੌਲ ਤੇ ਸੜਕਾਂ ਕੁਛ ਇਸ ਤਰ੍ਹਾਂ ਦੀ। ਨਰਸਰੀ ਆ ਗਈ ਜੀ, ਇਸ ਸਾਈਡ ਨਰਸਰੀ ਹੈ ਤੇ ਸਾਹਮਣੇ ਜਿਹੜਾ ਰੋਡ ਜਾ ਰਿਹਾ ਨਾ ਦੋਸਤੋ, ਇਹ ਜੁਗਿਆਲ ਦੀ ਤਰਫ ਜਾ ਰਿਹਾ। ਕਿਸੇ ਨੇ ਜੁਗਿਆਲ ਦੀ ਤਰਫ ਜਾਣਾ ਤੇ ਇੱਧਰੋਂ ਜਾ ਸਕਦਾ ਹੈ। ਤੇ ਆਪਾਂ ਕਰਾਂਗੇ ਲੈਫਟ ਟਰਨ, ਸਾਹਮਣੇ ਆ ਜਾਏਗਾ ਜੀ ਸਾਡਾ ਖਾਨਪੁਰ ਚੌਂਕ। ਬਰਸਾਤਾਂ ਦੇ ਟਾਈਮ ਤੇ ਜਿਹੜੀ ਆ ਨਹਿਰ ਹੈ ਜੀ, ਠੀਕ ਹੈ ਜੀ, ਪੂਰੀ ਭਰੀ ਹੁੰਦੀ ਹੈ। ਜਦੋਂ ਬਰਸਾਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ, ਮੀਂਹ ਪੈਣੇ ਸ਼ੁਰੂ ਹੋ ਜਾਣਗੇ, ਪਾਣੀ ਉੱਪਰ ਤੱਕ ਆਏਗਾ, ਪ੍ਰੋਪਰ ਉੱਪਰ ਤੱਕ। ਪੁਲ ਦੇਖ ਰਹੇ ਹੋ ਦੋਸਤੋ, ਹਨਾ, ਜਿਹੜੇ ਬਰਸਾਤਾਂ ਜਦੋਂ ਆਉਂਦੀਆਂ ਨਾ, ਮੀਂਹ ਜਦੋਂ ਪੈਂਦੇ ਨਾ ਲਗਾਤਾਰ ਦਿਨ ਰਾਤ, ਉਹ ਉੱਪਰ ਤੱਕ ਪਾਣੀ ਚੜਿਆ ਹੁੰਦਾ ਪੂਰਾ ਨੱਕੋ ਨੱਕ। ਆ ਆ ਗਿਆ ਜੀ ਦੋਸਤੋ ਖਾਨਪੁਰ ਚੌਂਕ। ਇੱਥੇ ਕਿਸੇ ਨੇ ਆਣਾ ਜੀ ਪਾਰਸਲ ਡਿਲੀਵਰੀ ਕਰਨ, ਇੱਥੇ ਮੈਂ ਕਿਸੇ ਦੀ ਵੇਟ ਕਰਾਂਗਾ, ਡਿਲੀਵਰੀ ਲਵਾਂਗੇ ਤੇ ਤੁਹਾਨੂੰ ਫਿਰ ਦਿਖਾਵਾਂਗੇ ਪਠਾਨਕੋਟ ਦੇ ਹਾਲਾਤ, ਰੋਡ ਤੇ ਥੋੜੀਆਂ ਬਹੁਤੀਆਂ ਜਗ੍ਹਾਵਾਂ। ਦੋਸਤੋ ਆਪਣਾ ਖਾਨਪੁਰ ਚੌਂਕ ਇੱਧਰਲੇ ਪਾਸੇ ਅਗਰ ਜੇ ਜਾਂਦੇ ਆ ਤੇ ਜੇ ਐਂਡ ਕੇ ਨੂੰ ਰਸਤਾ ਜਾਂਦਾ ਹੈ, ਜੁਗਿਆਲ ਨੂੰ ਰਸਤਾ ਜਾਂਦਾ ਹੈ, ਠੀਕ ਹੈ। ਤੇ ਆ ਮਿੰਨੀ ਬੱਸਾਂ ਲੱਗੀਆਂ ਆਪਣੀਆਂ ਪਿੰਡਾਂ ਵੱਲ ਦੀਆਂ, ਪਠਾਨਕੋਟ ਦੇ ਪਿੰਡਾਂ ਵੱਲ ਨੂੰ ਜਾਣਾ ਹੋਵੇ ਤੁਸੀਂ ਜਾ ਸਕਦੇ ਹੋ ਬੱਸ 'ਚ ਬਹਿ ਕੇ, ਠੀਕ ਹੈ। ਆਪਾਂ ਵੇਟ ਕਰ ਰਹੇ ਹਾਂ ਦੋਸਤੋ ਬੰਦੇ ਦੀ, ਫੋਨ ਹੀ ਕਰ ਲਈਏ। ਲੋ ਜੀ ਦੋਸਤੋ, ਬੰਦੇ ਨੂੰ ਫੋਨ ਕੀਤਾ ਤੇ ਕਹਿੰਦਾ ਤੁਹਾਡਾ ਪਾਰਸਲ ਯਾਰ ਆਫਿਸ 'ਚ ਰਹਿ ਗਿਆ ਆ ਤੇ ਕੱਲ ਡਿਲੀਵਰੀ ਹੋਏਗੀ। ਤੇ ਮੈਂ ਕਿਹਾ ਯਾਰ ਮੇਰੇ ਪੰਦਰਾਂ ਵੀਹ ਮਿੰਟ ਐਵੇਂ ਹੀ ਖਰਾਬ ਕੀਤੇ। ਤੇ ਚਲੋ ਦੋਸਤੋ ਕੋਈ ਗੱਲ ਨਹੀਂ, ਕੱਲ ਡਿਲੀਵਰੀ ਲੈ ਲਾਂਗੇ ਆਪਾਂ ਪਾਰਸਲ। ਤੇ ਦੇਖੋ ਜੀ ਰੋਡ ਪਠਾਨਕੋਟ ਦਾ, ਇਹ ਜੀ ਟੈਂਕ ਰੋਡ ਤੋਂ ਸਿੱਧਾ ਖਾਨਪੁਰ ਚੌਂਕ ਦਾ ਰੋਡ ਹੈ, ਠੀਕ ਹੈ। ਟੈਂਕ ਰੋਡ ਤੋਂ ਆ ਜਿਹੜੀ ਗੱਡੀ ਜਾ ਰਹੀ, ਜਿੱਦਾਂ ਮੈਂ ਜਾ ਰਿਹਾ, ਮੈਂ ਟੈਂਕ ਰੋਡ ਵਾਲੇ ਪਾਸੇ ਜਾ ਰਿਹਾ ਜੀ, ਟੈਂਕ ਚੌਂਕ ਵਾਲੇ ਪਾਸੇ। ਤੇ ਵਿਊ ਚੈੱਕ ਕਰੋ ਦੋਸਤੋ ਪਠਾਨਕੋਟ ਦਾ, ਕੁਛ ਇਸ ਤਰੀਕੇ ਦਾ ਮੌਸਮ ਹੋਇਆ ਪਿਆ ਹੈ। ਅੱਜ ਜੂਨ ਦਾ ਮਹੀਨਾ ਆ ਤੇ ਗਰਮੀ ਨਾ ਮਾਤਰ ਹੈ ਇੱਕ ਹਿਸਾਬ ਦੀ। ਮੌਸਮ ਦੋ ਤਿੰਨ ਦਿਨਾਂ ਤੋਂ ਬਹੁਤ ਹੀ ਵਧੀਆ ਤੇ ਮੀਂਹ ਵਾਲਾ ਹੋਇਆ ਪਿਆ ਹੈ। ਗਊਸ਼ਾਲਾ ਚੈੱਕ ਕਰੋ ਸਾਡੇ ਪਠਾਨਕੋਟ ਦੀ, ਗਊ ਮਾਤਾ ਬੈਠੀ ਹੈ ਜੀ ਬਾਹਰ। ਆਲੇ ਦੁਆਲੇ ਦਾ ਵਿਊ ਚੈੱਕ ਕਰੋ, ਝੁੱਗੀਆਂ ਚੈੱਕ ਕਰੋ ਜੀ ਲੋਕਾਂ ਦੀਆਂ, ਕਿੱਦਾਂ ਸਰਵਾਈਵ ਕਰਦੇ ਹੋਣਗੇ ਨਾ ਲੋਕ ਇੱਥੇ। ਚੈੱਕ ਕਰੋ ਦੋਸਤੋ, ਲੋਕ ਕਿੱਦਾਂ ਰਹਿੰਦੇ ਹੋਣਗੇ ਯਾਰ। ਕਿੰਨਾ ਵਧੀਆ ਰੋਡ ਹੈ ਨਾ ਸਾਡੇ ਪਠਾਨਕੋਟ ਦਾ। ਇੱਧਰਲੇ ਪਾਸੇ ਵਿਊ ਚੈੱਕ ਕਰੋ ਦੋਸਤੋ, ਇਹ ਉਹੀ ਨਹਿਰ ਜਿਹੜੀ ਪਿਛਲੇ ਪਾਸੇ ਦੀ ਆ ਰਹੀ ਸੀ ਤੇ ਨਾਲ ਰੋਡ ਦੇ ਨਾਲ ਨਾਲ ਚੱਲੇਗੀ ਇਹੀ ਨਹਿਰ। ਤੇ ਬਰਸਾਤਾਂ ਦੇ ਟਾਈਮ ਦੇ ਵਿੱਚ ਇਹਦੇ ਵਿੱਚ ਪਾਣੀ ਆਉਂਦਾ ਹੈ ਤੇ ਉੱਦਾਂ ਦਾ ਬਸ ਪਾਣੀ ਦਾ ਨਾਲਾ ਬਣ ਕੇ ਰਹਿ ਜਾਂਦਾ ਹੈ। ਨਰਸਰੀ ਚੈੱਕ ਕਰੋ ਦੋਸਤੋ। ਐਕਚੁਅਲ ਦੇ ਵਿੱਚ ਪਠਾਨਕੋਟ ਦੇ ਬਾਰੇ ਮੈਨੂੰ ਵੀ ਨਹੀਂ ਇੰਨਾ ਜ਼ਿਆਦਾ ਕੁਝ ਪਤਾ ਕਿ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਆਪਣਾ ਸਲੂਨ ਓਪਨ ਕੀਤਾ ਸੀ ਤੇ ਉਹਦੇ ਵਿੱਚ ਹੀ ਆਪਾਂ ਆਏ ਸੀਗੇ ਤੇ ਤਕਰੀਬਨ ਤਕਰੀਬਨ ਮੈਂ ਜ਼ਿਆਦਾਤਰ ਘੁੰਮਿਆ ਨਹੀਂ ਹੈ, ਜਿੱਥੇ ਜਿੱਥੇ ਕੰਮ ਪੈਂਦਾ ਰਿਹਾ ਉੱਥੇ ਤੇ ਆਪਾਂ ਘੁੰਮਦੇ ਰਹੇ ਹਾਂ ਤੇ ਜ਼ਿਆਦਾ ਕੁਝ ਖਾਸ ਪਤਾ ਨਹੀਂ ਹੈ। ਉੱਤਰੀ ਦੀ ਦੋਸਤੋ ਆਗ ਲੱਗੀ, ਆਗ ਜ਼ਿਆਦਾ ਨਾ ਵੜ ਜੇ, लगी हुई पेड़ कोई है ना आसपास की ਲੱਖ ਕੋਈ ਲਾਗ ਲੱਗ ਜੀ।
ਤੇ ਆਹ ਦੇਖੋ ਦੋਸਤੋ, ਕਿੰਨਾ ਹੀ ਵਧੀਆ ਸਕੂਨ ਦੇਣ ਵਾਲੀ ਜਗ੍ਹਾ। ਇਹ ਸ਼ਾਮੀ ਆਓ, ਰੋਟੀ ਪਾਣੀ ਛਕ ਕੇ ਸ਼ਾਮ ਨੂੰ ਸੈਰ ਸੂਰ ਕਰੋ ਤੇ ਬਹਿ ਜਾਓ ਤੇ ਗੱਪਾਂ ਸ਼ੱਪਾਂ ਮਾਰੋ ਲੋਕਾਂ ਦੇ ਨਾਲ, ਹਨਾ? ਕਿੰਨਾ ਹੀ ਵਧੀਆ ਨਾ। ਚੈੱਕ ਕਰੋ, ਲਾਈਟਾਂ ਵੀ ਚੈੱਕ ਕਰੋ ਦੋਸਤੋ, ਜਗਦੀਆਂ ਕਿ ਨਹੀਂ ਜਗਦੀਆਂ ਰਾਤ ਨੂੰ ਪਤਾ ਲੱਗੇਗਾ। ਦੇਖੋ ਦੋਸਤੋ, ਬੱਦਲਾਂ ਦੇ ਰੰਗ, ਵਿਆਹ ਵਾਲੀ ਕਾਰ ਕੋਈ ਤਬਾਹ ਹੋਣ ਲੱਗਾ ਹੈ ਜੀ। ਆਹ ਦੇਖੋ ਜੀ ਦੋਸਤੋ, ਆਹ ਬਾਗ ਹੈ ਜੀ, ਪਤਾ ਨਹੀਂ ਕਾਹਦਾ ਇਹ ਨਹੀਂ ਪਤਾ। ਤੇ ਇੱਧਰਲੇ ਪਾਸੇ ਦੋਸਤੋ ਚੈੱਕ ਕਰੋ, ਨਵੀਆਂ ਕਲੋਨੀਆਂ, ਠੀਕ ਹੈ, ਨਵੀਂ ਸਟੇਟ ਓਪਨ ਹੋ ਰਹੀ ਹੈ। ਕਾਫੀ ਦੇਰ ਤੋਂ ਕੰਮ ਚੱਲ ਰਿਹਾ ਸੀਗਾ, ਬਟ ਆਹ ਪੁੱਲ ਕਰਕੇ ਕੰਮ ਬੰਦ ਸੀਗਾ, ਹੁਣ ਪੁੱਲ ਵੀ ਬਣ ਗਿਆ। ਤੇ ਦੇਖਦੇ ਹਾਂ ਅਸੀਂ ਆਉਣ ਵਾਲੇ ਟਾਈਮ ਤੇ ਕੀ ਪਤਾ ਅਸੀਂ ਵੀ ਲੈ ਲਈਏ ਇੱਥੇ ਘਰ। ਬਾਗ ਚੈੱਕ ਕਰੋ, ਸੜਕ ਚੈੱਕ ਕਰੋ ਦੋਸਤੋ। ਲੋ ਜੀ ਦੋਸਤੋ, ਬਹੁਤ ਹੀ ਬਿਊਟੀਫੁਲ ਨਜ਼ਾਰਾ। ਲੋਕੀ ਛਬੀਲ ਪਿਲਾ ਰਹੇ ਨੇ, ਪ੍ਰਸ਼ਾਦ ਖਿਲਾ ਰਹੇ ਨੇ। ਨਹਿਰ ਚੈੱਕ ਕਰੋ ਦੋਸਤੋ, ਪਾਣੀ ਆ ਗਿਆ। ਇੱਧਰ ਦਾ ਵਿਊ ਚੈੱਕ ਕਰੋ ਦੋਸਤੋ, ਵਿਊ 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 ਦੇਖੋ ਕਿੰਨੀ ਰੌਣਕ ਮੇਲਾ ਲੱਗਿਆ ਜੀ। ਦੋਸਤੋ ਨੋ ਐਂਟਰੀ ਆ ਇੱਥੇ, ਬਾਈਕ ਵਗੈਰਾ ਨਹੀਂ ਲੈ ਕੇ ਆ ਸਕਦੇ ਆਪਾਂ, ਫਿਰ ਵੀ ਤੁਹਾਡੇ ਲਈ ਅਸੀਂ ਬਾਈਕ ਲੈ ਕੇ ਆਏ ਹਾਂ, ਮਤਲਬ ਕਿ ਸਕੂਟੀ। ਵਿਊ ਚੈੱਕ ਕਰੋ ਦੋਸਤੋ, ਲੋਕੀ ਮਾਰਨਿੰਗ ਵਾਕ, ਈਵਨਿੰਗ ਵਾਕ ਦੇ ਲਈ ਇੱਥੇ ਆਉਂਦੇ ਆ ਤੇ ਥੱਕ ਜਾਣ ਤਾਂ ਬੈਠ ਜਾਂਦੇ ਆ, ਠੀਕ ਹੈ। ਮਾਈਂਡ ਅਪਸੈਟ ਹੋਵੇ, ਪ੍ਰੋਬਲਮਸ ਹੋਣ, ਦਿਲ ਨਹੀਂ ਲੱਗਦਾ, ਠੀਕ ਹੈ, ਇੱਥੇ ਆ ਕੇ ਤੁਸੀਂ ਸ਼ਾਂਤੀਪੂਰਵਕ ਬੈਠ ਸਕਦੇ ਹੋ। ਸਾਹਮਣੇ ਦੇਖੋ ਦੋਸਤੋ, ਨਹਿਰ ਪੂਰੀ ਨੱਕੋਂ ਨੱਕ ਤੱਕ ਭਰੀ ਹੋਈ ਆ, ਲੋਕ ਨਹਾ ਰਹੇ ਆ, ਗਰਮੀ ਭਜਾ ਰਹੇ ਆ। ਗਰਲਫ੍ਰੈਂਡ ਲੈ ਕੇ ਵੀ ਆ ਸਕਦੇ ਹੋ ਤੁਸੀਂ ਆਰਾਮ ਦੇ ਨਾਲ। ਲੱਗਦਾ ਡਰ ਹੀ ਗਿਆ ਬੰਦਾ ਕਿਤੇ ਵੀਡੀਓ ਹੀ ਨਾ ਬਣ ਜਾਣ ਤੇ ਘਰ ਵਾਲੇ ਨਾ ਦੇਖ ਲੈਣ। ਇੱਥੇ ਤੁਹਾਨੂੰ ਸਾਰਾ ਕੁਝ ਮਿਲੇਗਾ, ਕੁਲਚਾ, ਕੋਲਡ ਡਰਿੰਕ, ਸੋਡਾ, ਗੰਨੇ ਦਾ ਰਸ ਤੇ ਨਾਨ ਵੀ ਲੱਗਣ ਲੱਗ ਗਏ ਜੀ। ਦੇਖੋ ਜੀ, ਸਭ ਕੁਝ ਲੈ ਸਕਦੇ ਹੋ। ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਟੈਂਕ ਚੌਂਕ, ਠੀਕ ਹੈ ਜੀ। ਜੇ ਤੁਸੀਂ ਰਾਈਟ ਸਾਈਡ ਤੋਂ ਦੇਖੋਗੇ ਤੇ ਉਹ ਮਲਕਪੁਰ ਨੂੰ ਰਸਤਾ ਜਾਂਦਾ ਹੈ, ਜੇ ਤੁਸੀਂ ਲੈਫਟ ਸਾਈਡ ਨੂੰ ਦੇਖੋਗੇ ਉਹ ਬੱਸ ਸਟੈਂਡ ਸਾਡੇ ਪਠਾਨਕੋਟ ਨੂੰ ਰਸਤਾ ਜਾਂਦਾ ਹੈ। ਆਪਾਂ ਲੈਫਟ ਸਾਈਡ ਨੂੰ ਚੱਲਾਂਗੇ। ਦੇਖੋ ਕਿੰਨਾ ਸੋਹਣਾ ਹੈ ਨਾ, ਰਾਤ ਨੂੰ ਵਿਊ ਬੜਾ ਵਧੀਆ ਆਉਂਦਾ ਉਹ। ਦੇਖੋ ਦੋਸਤੋ, ਟੈਂਕ ਚੌਂਕ ਸਾਡਾ ਪਠਾਨਕੋਟ ਦਾ ਵਿਊ। ਸਾਹਮਣੇ ਦੇਖੋ ਸਾਡੇ ਜਵਾਨਾਂ ਦੀ ਫੋਟੋਆਂ ਲੱਗੀਆਂ ਹੋਈਆਂ। ਵਿਊ ਚੈੱਕ ਕਰੋ ਦੋਸਤੋ ਨਹਿਰ ਦਾ। ਹਜੇ ਪਾਣੀ ਘੱਟ ਹੈ, ਜਦੋਂ ਨਹਿਰ ਦੇ ਵਿੱਚ ਜਦੋਂ ਮੀਂਹ ਪੈਣ ਲੱਗ ਗਿਆ ਨਾ, ਉਦੋਂ ਨਹਿਰ ਨੱਕੋ ਨੱਕ ਉੱਪਰ ਤੱਕ ਭਰੇ। ਤੇ ਆਲੇ ਦੁਆਲੇ ਦਾ ਨਜ਼ਾਰਾ ਦੇਖ ਲਓ ਜੀ। ਜਦੋਂ ਵੀ ਕੋਈ ਗੱਡੀ ਆ ਰਹੀ ਨਾ, ਧਮਕ ਜੀ ਪੈ ਰਹੀ ਹੈ, ਡਰ ਜਿਹਾ ਲੱਗ ਰਿਹਾ। ਉਹ ਚੈੱਕ ਕਰੋ ਦੋਸਤੋ, ਕਿੰਨਾ ਵਧੀਆ ਨਜ਼ਾਰਾ ਨਾ। ਉਹ ਆਪਣਾ ਟੈਂਕ ਚੌਂਕ ਆ। Welcome to Pathankot. Kullu Manali ਸਿੱਧਾ ਜਾ ਸਕਦੇ, ਡਲਹੌਜੀ ਚੰਬਾ ਸਿੱਧਾ ਜਾ ਸਕਦੇ ਤੁਸੀਂ ਆਰਾਮ ਦੇ ਨਾਲ। ਇਹ ਆ ਗਿਆ ਜੀ ਆਪਣਾ ਕੈਂਟ ਏਰੀਆ ਪਠਾਨਕੋਟ ਦਾ, ਆਲੇ ਦੁਆਲੇ ਦਾ ਨਜ਼ਾਰਾ ਚੈੱਕ ਕਰੋ ਦੋਸਤੋ। ਆਪਾਂ ਜਾਣਾ ਜੀ ਪਠਾਨਕੋਟ। ਚੈੱਕ ਕਰੋ ਦੋਸਤੋ, ਸਿੱਧਾ ਜਾਣਾ ਇੱਕ ਕਿਲੋਮੀਟਰ ਰੇਲਵੇ ਸਟੇਸ਼ਨ ਹੈ, ਡਲਹੌਜੀ ਜਾਣਾ ਤਿਰਾਸੀ ਕਿਲੋਮੀਟਰ ਹੈ, ਬੱਸ ਅੱਡਾ ਸਿਰਫ ਜ਼ੀਰੋ ਪੁਆਇੰਟ ਪੰਜ ਕਿਮੀ ਹੈ। ਤੇ ਦੇਖੋ ਜੀ ਦੋਸਤੋ, ਪਠਾਨਕੋਟ ਦੀ ਸਰਹੱਦ ਸਟਾਰਟ ਹੋ ਗਈ ਹੈ, ਮਤਲਬ ਕਿ ਡਲਹੌਜੀ ਰੋਡ ਸਟਾਰਟ ਹੋ ਗਿਆ ਆਪਣਾ। ਜੀ ਆਇਆਂ ਨੂੰ। ਚੈੱਕ ਕਰੋ ਦੋਸਤੋ, ਇਹ ਹੈ ਆਪਣੇ ਪਠਾਨਕੋਟ ਦੀ ਮਾਰਕੀਟ। ਇਹ ਆ ਗਿਆ ਜੀ ਆਪਣਾ ਪਠਾਨਕੋਟ ਦਾ ਬੱਸ ਸਟੈਂਡ, ਦੇਖ ਸਕਦੇ ਹੋ। ਲੋਕਲ ਬੱਸਾਂ ਜਾਣਾ ਤੇ ਇੱਧਰਲੇ ਪਾਸੇ ਆ ਸਕਦੀ ਹੈ, ਠੀਕ ਹੈ। ਤੁਸੀਂ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਜਾਣਾ ਹੈ ਤੇ ਤੁਸੀਂ ਇੱਧਰ ਦੇ ਐਂਟਰੀ ਕਰ ਸਕਦੇ ਹੋ ਸਾਹਮਣੇ। ਇਹ ਪੁਰਾਣਾ ਜੀ ਸਾਡੇ ਪਠਾਨਕੋਟ ਦਾ ਸਿਨੇਮਾ ਘਰ। ਤੇ ਆਪਣੇ ਰਾਈਟ ਸਾਈਡ ਦੇਖੋਗੇ, ਇਹ ਪਠਾਨਕੋਟ ਦੀ ਮਾਰਕੀਟ ਹੈ। ਫੌਜੀਆਂ ਦਾ ਸਮਾਨ ਮਿਲਦਾ, ਬੈਗ ਮਿਲਦੇ ਆ, ਇੱਥੋਂ ਸਸਤੇ ਕੱਪੜੇ ਮਿਲ ਜਾਂਦੇ ਆ ਸਾਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਦੇਖੋ, ਬੂਟ ਵਗੈਰਾ ਵੀ ਮਿਲ ਜਾਂਦੇ ਆ ਇੱਥੇ। ਢੋਲਕੀ ਢੁਲਕੀ ਸਿੱਖਣੀ ਆ, ਉਹ ਵੀ ਤੁਹਾਨੂੰ ਸਿਖਾ ਦੇਣਗੇ ਜੀ, ਗਿਟਾਰ ਵੀ ਸਿਖਾ ਦੇਣਗੇ ਆਰਾਮ ਦੇ ਨਾਲ। ਬੋਰਡ ਚੈੱਕ ਕਰੋ ਦੋਸਤੋ। ਇਹ ਆਪਣਾ ਰੇਲਵੇ ਸਟੇਸ਼ਨ ਪਠਾਨਕੋਟ ਦਾ। ਨਜ਼ਰ ਕੀ ਐਨਕੇ ਹੰਡਰਡ ਰੁਪੀਸ ਓਨਲੀ, ਸੌ ਰੁਪਏ ਦੇ ਵਿੱਚ ਤੁਹਾਡੀ ਨਜ਼ਰ ਦੀਆਂ ਐਨਕਾਂ ਵੀ ਲੱਗ ਜਾਣਗੀਆਂ ਜੀ ਪਠਾਨਕੋਟ 'ਚ। ਮਾਰਕੀਟ ਕਾਫੀ ਹੀ ਖੂਬਸੂਰਤ ਹੈ। ਬਨਾਰਸੀ ਦੀ ਹੱਟੀ ਕਾਫੀ ਫੇਮਸ ਹੈ। ਸਾਹਮਣੇ ਦੇਖੋ ਦੋਸਤੋ, ਵਾਲਮੀਕੀ ਚੌਂਕ ਆ ਗਿਆ ਆਪਣੇ ਪਠਾਨਕੋਟ ਦਾ। ਤੇ ਆਪਾਂ ਲੈਫਟ ਨੂੰ ਸਿੱਧਾ ਚੱਲ ਜਾਵਾਂਗੇ ਤੇ ਮਾਰਕੀਟ ਪੈ ਜਾਂਦੀ ਹੈ। ਠੀਕ ਹੈ ਜੀ, ਇਧਰਲੇ ਪਾਸੇ ਜਾਂਦੇ ਹੋ ਤੇ ਮਾਰਕੀਟ ਆਪਣੇ ਪਠਾਨਕੋਟ ਦੀ। ਇਧਰਲੇ ਪਾਸੇ ਜਾਂਦੇ ਆ, ਗਾਂਧੀ ਚੌਂਕ ਆ ਗਿਆ ਜੀ ਆਪਣਾ। ਤੁਸੀਂ ਰਾਈਟ ਨੂੰ ਟਰਨ ਕਰਦੇ ਹੋ, ਠੀਕ ਹੈ, ਢਾਂਗੂ ਰੋਡ ਵਾਲੇ ਪਾਸੇ ਨੂੰ ਜਾ ਸਕਦੇ ਆ ਆਪਾਂ, ਪੀਰ ਬਾਬਾ ਚੌਂਕ ਵਾਲੀ ਸਾਈਡ। ਆਪਾਂ ਸਿੱਧਾ ਜਾਵਾਂਗੇ, ਥੋੜਾ ਜਿਹਾ ਤੁਹਾਨੂੰ ਨਜ਼ਾਰਾ ਦਿਖਾਵਾਂਗੇ ਡਲਹੌਜ਼ੀ ਰੋਡ ਦਾ। ਢਾਂਗੂ ਰੋਡ, ਡਲਹੌਜ਼ੀ ਰੋਡ ਦੇਖ ਸਕਦੇ ਹੋ ਮਾਹੌਲ ਕੁਝ ਪਠਾਨਕੋਟ ਦਾ। ਆਹ ਆ ਗਿਆ ਜੀ ਸਿਟੀ ਸੈਂਟਰ ਮਾਲ ਸਾਡੇ ਪਠਾਨਕੋਟ ਦਾ, ਚੈੱਕ ਕਰੋ। ਡੋਮੀਨੋਜ਼, ਉੱਪਰ ਸਿਨੇਮਾ ਘਰ ਹੈ, ਰਾਜ ਸਿਨੇਮਾ। ਇੱਥੇ ਤੁਸੀਂ ਹੋਰਡਿੰਗ ਵਗੈਰਾ ਲਗਾ ਸਕਦੇ ਹੋ ਜੀ। ਮਹੀਨੇ ਦੇ ਪਤਾ ਨਹੀਂ ਕਿੰਨੇ ਪੈਸੇ ਲੈਂਦੇ ਆ, ਪੱਚੀ ਤੀਹ ਹਜ਼ਾਰ ਰੁਪਇਆ। ਬੀਕਾਨੇਰ ਆ ਗਿਆ ਜੀ ਪਠਾਨਕੋਟ ਦੇ ਫੇਮਸ ਮਿਠਾਈ ਦੀ ਦੁਕਾਨ। ਤੇ ਪਾਸੇ ਦੇਖੋਗੇ ਜੀ ਆਪਣਾ ਸਲੂਨ ਆ ਗਿਆ ਜੀ। ਸਲੂਨ ਚੈੱਕ ਕਰੋ ਦੋਸਤੋ, ਡਲਹੌਜ਼ੀ ਰੋਡ ਤੇ ਆਪਣਾ ਸਲੂਨ ਆ। ਕੁਛ ਐਸਾ ਹੈ ਆਲਾ ਦੁਆਲਾ ਆਪਣੇ ਚਾਰੋਂ ਤਰਫ ਦਾ। ਮੌਸਮ ਵਧੀਆ ਹੈ, ਲੋਕੀ ਬਾਹਰ ਨਿਕਲੇ ਨੇ ਸ਼ਾਪਿੰਗ ਵਗੈਰਾ, ਇੰਜੋਏ ਵਗੈਰਾ ਕਰਨ। ਥੋੜ੍ਹਾ ਜਿਹਾ ਅੱਗੇ ਤੱਕ ਜਾਵਾਂਗੇ, ਤੁਹਾਨੂੰ ਫਿਰ ਕਿਸੇ ਦਿਨ ਸਾਰੀ ਮਾਰਕੀਟ ਦਿਖਾਵਾਂਗੇ, ਸਾਰੇ ਰੋਡ ਦਿਖਾਵਾਂਗੇ ਪਠਾਨਕੋਟ ਦੇ। ਅੱਜ ਥੋੜ੍ਹਾ ਜਿਹਾ ਬਿਜੀ ਹਾਂ ਤੇ ਬਿਜੀ ਸ਼ਡਿਊਲ ਦੇ ਵਿੱਚੋਂ, ਬਿਜੀ ਟਾਈਮ ਦੇ ਵਿੱਚੋਂ ਥੋੜ੍ਹਾ ਜਿਹਾ ਟਾਈਮ ਆਪਾਂ ਕੱਢਿਆ ਬਲੌਗਿੰਗ ਵਾਸਤੇ। ਉਹ ਚੈੱਕ ਕਰੋ ਦੋਸਤੋ, ਟੈਂਟ ਆਈ ਲਵ ਪਠਾਨਕੋਟ ਦੋਸਤੋ। ਇਹ ਅੱਧਾ ਅਧੂਰਾ ਹੀ ਬਣ ਗਿਆ, ਬਸ ਇੰਨਾ ਕੀ ਬਣਾਇਆ, ਅਧੂਰਾ ਹੀ ਹੈ। ਕਿ ਜਿਹੜੀ ਪਹਿਲੀ ਸਰਕਾਰ ਸੀਗੀ ਉਹ ਬਣਾ ਰਹੀ ਸੀਗੀ, ਮੁੜ ਕੇ ਉਹ ਹਾਰ ਗਈ ਤੇ ਫਿਰ ਮੁੜ ਕੇ ਬਣਾਇਆ ਵੀ ਨਹੀਂ, ਏਦਾਂ ਹੀ ਰਹਿ ਗਿਆ ਵਿਚਾਰਾ। ਆਈ ਲਵ ਪਠਾਨਕੋਟ ਵਾਲਾ ਬੋਰਡ ਦੇਖ ਸਕਦੇ ਹੋ ਦੋਸਤੋ। ਇਧਰਲੇ ਪਾਸੇ ਰੀਜ਼ਨੇਬਲ ਪ੍ਰਾਈਸ ਤੇ ਤੁਸੀਂ ਕੱਪੜੇ ਵਗੈਰਾ ਲੈ ਸਕਦੇ ਹੋ। ਇਧਰਲੇ ਪਾਸੇ ਵੀ, ਇਧਰਲੇ ਪਾਸੇ ਵੀ ਤੁਹਾਨੂੰ ਪਾਰਕ ਮਿਲੇਗਾ। ਆਰਾਮ ਦੇ ਨਾਲ ਤੁਸੀਂ ਯੋਗਾ ਵਗੈਰਾ ਕਰ ਸਕਦੇ ਹੋ, ਸੈਰ ਵਗੈਰਾ ਕਰ ਸਕਦੇ ਹੋ। ਮਾਰਨਿੰਗ ਈਵਨਿੰਗ ਦੇ ਵਿੱਚ ਆ ਕੇ ਰੌਣਕ ਮੇਲਾ। ਇੱਧਰ ਆ ਕੇ ਨਾ ਥੋੜੀ ਠੰਡਕ ਜਿਹੀ ਮਹਿਸੂਸ ਹੁੰਦੀ ਆ ਪੇੜਾਂ ਕਰਕੇ, ਅਲੱਗ ਜਿਹਾ ਹੀ ਮਾਹੌਲ ਆਉਂਦਾ ਹੈ ਦੋ ਤਿੰਨ ਸਕਿੰਟ ਦੇ ਲਈ ਸੜਕ ਦਾ। ਪਠਾਨਕੋਟ ਦੀ ਮੇਨ ਮਾਰਕੀਟ ਸਟਾਰਟ ਹੋ ਜਾਂਦੀ ਹੈ ਇੱਥੇ ਆ ਕੇ। ਸਾਰੇ ਕੱਪੜਿਆਂ ਦੇ ਸ਼ੋਰੂਮ ਤੁਹਾਨੂੰ ਇੱਥੇ ਹੀ ਮਿਲਣਗੇ, ਦੇਖ ਸਕਦੇ ਹੋ। ਆਫਰ ਵਗੈਰਾ, ਸਦਨ ਹਸਪੀਟਲ, ਆਫਰ ਵਗੈਰਾ ਤੁਹਾਨੂੰ ਵਧੀਆ ਮਿਲ ਜਾਣਗੇ ਇੱਥੇ। ਸਾਰੇ ਸ਼ੋਰੂਮ ਕੱਪੜਿਆਂ ਦੇ ਇੱਥੇ ਹੀ ਹੈ ਡਲਹੌਜ਼ੀ ਰੋਡ ਤੇ ਦੋਸਤੋ। ਜਿਹੜੇ ਪਿੱਛੇ ਮਾਲ ਵਗੈਰਾ ਸੀਗੇ ਪਹਿਲੇ ਪੁਰਾਣੇ ਟਾਈਮ ਦੇ ਵਿੱਚ, ਉਹ ਹੁਣ ਉੱਥੋਂ ਕਲੋਜ਼ ਹੋ ਕੇ ਇੱਥੇ ਅੱਗੇ ਸ਼ਿਫਟ ਹੋ ਗਏ ਆ। ਸਾਰੇ ਪੈਂਟਾਲੂਨਸ, ਬਾਟਾ, ਕੋਪ ਵਗੈਰਾ ਸਾਰੇ ਤੁਹਾਨੂੰ ਇੱਥੇ ਹੀ ਮਿਲਣਗੇ ਆਲੇ ਦੁਆਲੇ। ਦੇਖ ਸਕਦੇ ਹੋ ਦੋਸਤੋ, ਸਾਰੇ ਤੁਹਾਨੂੰ ਸ਼ੋਰੂਮ ਇੱਥੇ ਹੀ ਮਿਲਣਗੇ। ਕਿਸੇ ਟਾਈਮ ਦੇ ਵਿੱਚ ਇਸ ਮਾਰਕੀਟ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਸੀਗਾ, ਹੁਣ ਸਾਰੇ ਸ਼ੋਰੂਮ ਇੱਥੇ ਆ ਗਏ ਨੇ, ਨਵੇਂ ਨਵੇਂ ਓਪਨ ਹੋ ਰਹੇ ਆ। ਹੋਰ ਵੀ ਸਾਰੇ ਬ੍ਰਾਂਡ ਤੁਹਾਨੂੰ ਇੱਥੇ ਹੀ ਮਿਲਣਗੇ ਕੱਪੜਿਆਂ ਦੇ, ਸੂਟਾਂ ਦੇ, ਹਰ ਇੱਕ ਬ੍ਰਾਂਡ ਤੁਹਾਨੂੰ ਮਿਲ ਜਾਏਗਾ ਇਸੇ ਰੋਡ ਤੇ। ਸ਼ਨੀ ਦੇਵ ਮੰਦਿਰ ਸਾਡੇ ਪਠਾਨਕੋਟ ਦਾ ਦੇਖ ਸਕਦੇ ਹੋ ਦੋਸਤੋ।
ਕਾਫੀ ਕੁਛ, ਕਾਫੀ ਬ੍ਰਾਂਡ। ਇੱਕਦਮ ਨਾਮ ਨਹੀਂ ਲੈ ਸਕਦਾ ਹਰ ਕਿਸੇ ਦਾ, ਕਿਉਂਕਿ ਐਕਸੀਡੈਂਟ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਸਕੈਚਰਸ, ਉਹ ਅੱਗੇ ਤੱਕ ਤੁਹਾਨੂੰ ਸਾਰੇ ਸ਼ੋਰੂਮ ਮਿਲਣਗੇ। ਵਿਊ ਚੈੱਕ ਕਰੋ ਦੋਸਤੋ, ਕਿੰਨਾ ਹੀ ਮਨ ਭਾਉਣਾ ਵਿਊ। ਇਹ ਆਪਣੇ ਅੰਬਾਂ ਦੇ ਬਾਗ ਆ ਦੋਸਤੋ, ਇੱਧਰਲੇ ਪਾਸੇ ਵੀ ਤੇ ਇੱਧਰਲੇ ਪਾਸੇ। ਤੇ Pathankot is a beautiful city, ਠੀਕ ਹੈ ਨਾ? ਇੱਥੇ ਮੌਸਮ ਤੁਹਾਡਾ ਇੱਦਾਂ ਦਾ ਹੀ ਰਹਿੰਦਾ ਆ। ਜੇ ਦੋ ਤਿੰਨ ਦਿਨ, ਚਾਰ ਦਿਨ ਦੱਬ ਕੇ ਗਰਮੀ ਪੈ ਜਾਵੇ, ਸੂਰਜ ਨਿਕਲ ਆਵੇ, ਗਰਮੀ ਜ਼ਿਆਦਾ ਹੋ ਜਾਵੇ, ਤੇ ਉਸ ਤੋਂ ਅਗਲੇ ਦਿਨ ਮੀਂਹ ਵਗੈਰਾ ਪੈਣਾ ਜ਼ਰੂਰੀ ਹੋ ਜਾਂਦਾ ਹੈ। ਮੀਂਹ ਵਗੈਰਾ ਪੈਂਦਾ ਹੀ ਪੈਂਦਾ ਹੈ।